ਕੀ 22 11 2024 ਦੀ ਦਰਮਿਆਨੀ ਰਾਤ ਨੂੰ ਬਲਦੇਵ ਸਿੰਘ ਵਾਸੀ ਲਦੇ ਦੇ ਪਿੰਡ ਦੇ ਉਹਦੇ ਵਿੱਚ ਘਰ ਦੇ ਵਿੱਚ ਸ਼ੈੱਡ ਬਣਿਆ ਸੀ ਸ਼ੈੱਡ ਚੋਂ ਨਾਮਲੂਮ ਵਿਅਕਤੀਆਂ ਨੇ ਇੱਕ 575 ਨਵਾਂ ਟਰੈਕਟਰ ਮਹਿੰਦਰਾ ਕੰਪਨੀ ਦਾ ਇੱਕ ਮਹਿੰਦਰਾ ਕੰਪਨੀ ਦਾ 275 ਟਰੈਕਟਰ ਜਿਹੜੇ ਆ ਉਹ ਚੋਰੀ ਕੀਤੇ ਸੀਗੇ ਤੇ ਜਦੋਂ ਸਾਨੂੰ ਤੜਕੇ ਉਹਨਾਂ ਨੇ ਇਤਲਾਹ ਦਿੱਤੀ ਕਿ ਸਾਡੇ ਟਰੈਕਟਰ ਚੋਰੀ ਹੋ ਗਿਆ ਸ਼ੈੱਡ ਦੇ ਤਾਲੇ ਤੋੜ ਕੇ ਕਿਸੇ ਨੇ ਚੋਰੀ ਕਰ ਲਿਆ ਨਾਮ ਨੂੰ ਵਿਅਕਤੀਆਂ ਨੇ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਕੁਝ ਸੀਸੀਟੀਵੀ ਦੀ ਹੈਲਪ ਲਈ ਸੀ ਤੇ ਕੁਝ ਅਸੀਂ ਜਿਹੜੇ ਆਪਣੇ ਸੋਰਸਾਂ ਦੀ ਨਿੱਜੀ ਸੋਰਸਾਂ ਦੀ ਹੈਲਪ ਲਈ ਸੀ ਅਸੀਂ ਕਰੀਬ ਪੌਣੇ 3 ਘੰਟੇ ਦੇ ਵਿੱਚ ਦੋਵੇਂ ਟਰੈਕਟਰ ਜਿਹੜੇ ਆ ਉਹ ਬਰਾਮਦ ਕਰ ਲਏ ਸੀਗੇ ਬਰਾਮਦ ਕਰਕੇ ਤੇ ਜਿਹੜੇ ਚੋਰ ਸੀਗੇ ਉਹ ਵੀ ਅਸੀਂ ਗ੍ਰਿਫਤਾਰ ਕਰ ਲਏ ਸੀ ਜਿਨ੍ਹਾਂ ਦੇ ਵਿੱਚ ਇੱਕ ਹੈਗਾ ਵਾ ਸੁਖਚੈਨ ਸਿੰਘ ਇਹ ਹੈਗਾ ਵਾ ਪਿੰਡੀ ਸੈਦਾਂ ਦਾ ਇੱਕ ਹੈਗਾ ਮੰਗਵੀਰ ਸਿੰਘ ਇਹ ਵੀ ਪਿੰਡੀ ਸੈਦਾਂ ਦਾ ਤੇ ਗੁਰਜੀਤ ਸਿੰਘ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਹੈਗਾ ਉਹ ਵੈਰੋਕੇ ਪਿੰਡ ਦਾ ਵਾ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ ਸੀ ਤੇ ਫਰਦਰ ਪੁੱਛਗਿੱਛ ਤੋਂ ਇਹਨਾਂ ਦੀ ਤੋਂ ਉਦਨ ਹੀ ਰਾਤ ਇਹਨਾਂ ਨੇ ਜਦੋਂ ਇਥੋਂ ਟਰੈਕਟਰ ਲੈ ਕੇ ਗਏ ਆ ਤੇ ਇਹਨਾਂ ਨੇ ਰਸਤੇ ਦੇ ਵਿੱਚ ਕਿਸੇ ਦੇ ਟੂਬਲ ਨੂੰ ਵੇਖਿਆ ਵੀ ਇੱਥੇ ਟੂਬਲ ਖਾਲੀ ਹੈ ਉੱਥੇ ਇੰਜਨ ਲੱਗਿਆ ਸੀ 8 ਹਸ ਪਾਵਰ ਦਾ ਇਹਨਾਂ ਨੇ ਉਹ ਵੀ ਪੁੱਟ ਲਿਆ ਕੁੱਟ ਕੇ ਤੇ ਟਰੈਕਟਰ ਤੇ ਲਾਦ ਲਿਆ ਤੇ ਉਹ ਵੀ ਅਸੀਂ ਬਰਾਮਦ ਕਰ ਲਿਆ ਵਾ ਤੇ ਇਸ ਤੋਂ ਇਲਾਵਾ ਫਰਦਰ ਇਹਨਾਂ ਦੇ ਘਰ ਦੀ ਜਿਹੜੀ ਆ ਤਲਾਸ਼ੀ ਲੈਣ ਤੇ ਉੱਥੋਂ 50 ਲੀਟਰ ਟਰਾਂਸਫਾਰਮਰ ਦਾ ਤੇਲ ਜਿਹੜਾ ਇਹਨਾਂ ਨੇ ਪਿੰਡ ਰਾਣੇਵਾਲੀ ਤੋਂ ਚੋਰੀ ਕੀਤਾ ਸੀਗਾ ਉਹ ਵੀ ਅਸੀਂ ਬਰਾਮਦ ਕਰ ਲਿਆ ਵਾ ਤੇ ਇਸ ਤੋਂ ਇਲਾਵਾ ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਆ ਤੇ ਹੋਰ ਵੀ ਜਿਹੜੀਆਂ ਵਾ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਪੂਰੀ ਆ ਕਿਉਂਕਿ ਇਹਨਾਂ ਦੀ ਪੁਸ਼ਕਿਸ਼ ਜਿਹੜੀ ਜਾਰੀ ਆ ਸਰ ਕੀ ਮਾਮਲੇ ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਹੈ ਬੈਕਗ੍ਰਾਉਂਡ ਕੀ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ ਬਿਲਕੁਲ ਜੀ ਇਹਨਾਂ ਨੇ ਇੱਕ ਰੋਟਾਵੇਟਰ ਪਿੰਡੀ ਸੈਦਾ ਤੋਂ ਚੋਰੀ ਕੀਤਾ ਸੀਗਾ ਇੱਕ ਸੁਪਰਸੀਡਰ ਚੋਰੀ ਕੀਤਾ ਸੀਗਾ ਇਹ ਉਹ ਕਾਫੀ ਜਿਹੜੇ ਹੈਗੇ ਆ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਕ੍ਰਿਮੀਨਲ ਆ ਤੇ ਕੋਸ਼ਿਸ਼ ਇਹੋ ਹੀ ਆ ਸਾਡੀ ਵੀ ਹੋਰ ਵੀ ਜਿਹੜੀ ਆ ਇਹਨਾਂ ਤੋਂ ਉਂਟੁੰਗਿਹਾਈ ਦੇ ਨਾਲ ਪੁੱਛਗਿਸ਼ ਕਰਕੇ ਤੇ ਜਿੰਨੀਆਂ ਵੀ ਇਲਾਕੇ ਦੇ ਵਿੱਚ ਹੋਰ ਇਹੋ ਜਿਹੀਆਂ ਵਾਰਦਾਤਾਂ ਆ ਉਹ ਟਰੇਸ ਕੀਤੀਆਂ ਜਾਣ ਇਸ ਤੋਂ ਇਲਾਵਾ ਅਸੀਂ ਸਟੇਟ ਲੈਵਲ ਤੇ ਜਿਹੜੇ ਪੁਲਿਸ ਸਟੇਸ਼ਨ ਆ ਉਹਨਾਂ ਦੇ ਵਿੱਚ ਵੀ ਜਿਹੜੀਆਂ ਇਸ 9 ਬਜਟ ਦੀਆਂ ਚੋਰੀਆਂ ਵਾਂ ਉਹਨਾਂ ਬਾਰੇ ਇਹਨਾਂ ਦੀ ਸੂਚਨਾ ਦਿੱਤੀ ਆ ਕਿ ਕਿਸੇ ਹੋਰ ਨੂੰ ਚੋਰੀਆਂ ਦੇ ਵਿੱਚ ਵਾਂਟਡ ਹੋਣ ਤੇ ਜਿਹੜਾ ਵਾ ਇਹਨਾਂ ਦੇ ਉਹ ਵੀ ਉੱਥੇ ਵੀ ਇਹਨਾਂ ਦੀਆਂ ਜਿਹੜੀਆਂ ਗ੍ਰਫਤਾਰੀਆਂ ਤਸੱਬਰ ਕੀਤੀਆਂ ਜਾ ਸਕਣ ਕੱਲੇ ਚੋਰੀਆਂ ਕਰਦੇ ਸੀ ਕੋਈ ਨਸ਼ੇ ਦੇ ਨਾਲ ਵੀ ਇਹਨਾਂ ਦੇ ਲਿੰਕ ਹੈਗੇ ਆ ਜੀ ਕੋਈ ਨਸ਼ੇ ਦੇ ਨਾਲ ਲਿੰਕ ਨਹੀਂ ਜੀ ਨਾ ਇਹ ਨਸ਼ਾ ਖੁਦ ਕਰਦੇ ਆ ਨਾ ਇਹ ਨਸ਼ੇ ਦੇ ਨਾਲ ਇਹਨਾਂ ਦਾ ਕੋਈ ਲਿੰਕ ਸਾਬਤ ਹੋਇਆ ਵਾ ਇਹ ਪ੍ਰੋਫੈਸ਼ਨਲ ਚੋਰ ਆ ਦੇਖੋ ਗਰਾਜ ਦੇ ਵਿੱਚ ਡਬਲ ਡਬਲ ਲੋਕ ਲੱਗੇ ਆ ਪਹਿਲਾਂ ਬਾਹਰ ਗੇਟ ਨੂੰ ਲੱਗਿਆ ਫਿਰ ਗਰਾਜ ਨੂੰ ਲੱਗਿਆ ਵਾ ਇਹਨਾਂ ਨੇ ਕਿੱਥੋਂ ਚਾਬੀਆਂ ਲੈਂਦੀਆਂ ਇਹਨਾਂ ਦੇ ਕੋਲੋਂ ਜਿਹੜੀਆਂ ਟਰੈਕਟਰ ਨੂੰ ਲਾਉਣ ਵਾਲੀਆਂ ਡੁਪਲੀਕੇਟ ਚਾਬੀਆਂ ਵੀ ਮਿਲੀਆਂ ਵਾ ਮਤਲਬ ਜਿਸ ਤੋਂ ਇਹਨਾਂ ਦਾ ਜਿਸ ਤੋਂ ਸਾਨੂੰ ਸਪਸ਼ਟ ਰੂਪ ਚ ਨਜ਼ਰ ਆਉਂਦਾ ਵਾ ਕਿ ਇਹ ਪ੍ਰੋਫੈਸ਼ਨਲ ਚੋਰ ਆ ਸਰ ਇਹ ਕਿੰਨੇ ਕ ਬੰਦਿਆਂ ਦਾ ਗਰੁੱਪ ਆ ਜੀ ਲਗਭਗ ਕੰਮ ਕਰ ਰਿਹਾ ਫਿਲਹਾਲ ਤਿੰਨ ਬੰਦੇ ਆ ਅਜੇ ਗਾਂਹ ਹੁਣ ਪੁੱਛ ਕੇ ਇਸ ਤੋਂ ਪਤਾ ਲੱਗੂਗਾ ਕਿ ਇਹਨਾਂ ਦਾ ਹੋਰ ਵੀ ਕਿਸੇ ਨੇ ਸਾਥ ਦਿੱਤਾ ਕਿ ਨਹੀਂ ਦਿੱਤਾ